ਜੀ, ਮੇਰੀ ਪਰਚੀ ਕੱਟੀ ਗਈ ਸੀ। ਇਹ Amandeep hospital multi specialist hospital hospital ਆ Ferozepur, ਉੱਥੋਂ ਉਹਨਾਂ ਨੇ ਕੈ ਡਾਕਟਰ ਆਏ ਸੀ, ਉਹਨਾਂ ਨੇ ਕੈਂਪ ਲਗਾਇਆ ਸੀ। ਕੈਂਪ ਦੇ ਦੌਰਾਨ ਜਿਹੜੀ ਉਹਨਾਂ ਨੇ ਦਵਾਈ ਲਿਖ ਕੇ ਦਿੱਤੀ ਸੀ, ਫ੍ਰੀ ਦਵਾਈ ਦਿੱਤੀ ਗਈ ਸੀ। ਉਸ ਉੱਥੋਂ ਜਿਹੜੇ ਉਹਨਾਂ ਨੇ ਮੈਨੂੰ ਦਵਾਈ ਦਿੱਤੀ ਸੀ, ਉਹ ਦਵਾਈ ਐਕਸਪਾਇਰੀ ਸੀ। ਮੇਰੇ ਕੋਲ ਜੋ ਦਵਾਈ ਆਈ ਆ, ਉਹ ਐਕਸਪਾਇਰੀ ਆ। ਛੇਵੇਂ ਮਹੀਨੇ ਤੇਈ ਤੋਂ ਮੈਨੂਫੈਕਚਰਿੰਗ ਡੇਟ ਹੈਗੀ ਆ ਅਤੇ ਜਿਹੜੀ ਐਕਸਪਾਇਰੀ ਆ, ਉਹ ਇਸ ਮਹੀਨੇ ਪੰਜਵੇਂ ਪੱਚੀ ਦੀ ਐਕਸਪਾਇਰੀ ਡੇਟ ਹੈ। ਤੇ ਮੈਨੂੰ ਡਾਕਟਰ ਸਾਹਿਬ ਨੇ ਵੀਹ ਗੋਲੀਆਂ ਦਿੱਤੀਆਂ ਸੀ। ਜੇ ਮੈਂ ਚਾਰ ਖਾ ਕੇ ਐਕਸਪਾਇਰੀ ਤੋਂ ਪਹਿਲਾਂ ਖਾ ਸੀ, ਬਾਕੀ ਸੋਲਾਂ ਮੈਨੂੰ ਐਕਸਪਾਇਰੀ ਵਿੱਚ ਖਾਣੀਆਂ ਪੈਣੀਆਂ ਸੀ। ਮੈਂ ਕੱਲ੍ਹ ਦਵਾਈ ਲੈ ਕੇ ਆਈ ਸੀ, ਮੈਂ ਲੈ ਕੇ ਆਣ ਕੇ ਉਵੇਂ ਹੀ ਰੱਖ ਦਿੱਤੀਆਂ। ਇਹ ਖਾਲੀ ਪੇਟ ਲੈਣੀ ਸੀ ਗੋਲੀ। ਮੈਂ ਜਦੋਂ ਸਵੇਰੇ ਕ ਲੈਣ ਲੱਗੀ ਤਾਂ ਮੈਂ ਅਚਾਨਕ ਹੀ ਦੇਖਿਆ ਡੇਟ ਉੱਤੇ। ਜਦੋਂ ਮੈਂ ਡੇਟ ਦੇਖੀ ਤਾਂ ਉਹਦੇ 'ਤੇ ਸਿਰਫ ਆਹੀ ਤਿੰਨ ਚਾਰ ਦਿਨ ਦੀ ਐਕਸਪਾਇਰੀ ਰਹਿ ਗਈ ਸੀ। ਪਹਿਲਾਂ ਆਪਦੀ ਐਕਸਪਾਇਰੀ ਡੇਟ ਚੈੱਕ ਕਰ ਲਓ, ਉਸ ਤੋਂ ਪਿੱਛੋਂ ਦਵਾਈ ਖਾਇਓ।
ਗੁਰੂ ਹਰਸਹਾਏ ਦੇ ਵਿੱਚ ਕੱਲ੍ਹ ਇੱਕ ਪ੍ਰਾਈਵੇਟ ਹਸਪੀਟਲ ਵੱਲੋਂ ਨਗਰ ਕੌਂਸਲ ਗੁਰੂ ਹਰਸਹਾਏ ਦੇ ਵਿੱਚ ਇੱਕ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਸੀ। ਡਾਕਟਰਾਂ ਦੀ ਟੀਮ ਵੀ ਪਹੁੰਚੀ, ਦਵਾਈਆਂ ਤੱਕ ਫ੍ਰੀ ਦਿੱਤੀਆਂ ਗਈਆਂ, ਪਰ ਉਸ ਦਵਾਈਆਂ ਦੇਣ ਤੋਂ ਬਾਅਦ ਇੱਕ ਮਾਮਲਾ ਇਦਾਂ ਦਾ ਉਜਾਗਰ ਹੋ ਗਿਆ ਹੈ ਕਿ ਉਹ ਦਵਾਈਆਂ ਜਿਹੜੀਆਂ ਨੇ ਐਕਸਪਾਇਰ ਨਿਕਲ ਰਹੀਆਂ ਹੈਗੀਆਂ ਨੇ, ਡੇਟ ਜਿਹੜੀ ਹੈ ਨੇੜੇ ਐਕਸਪਾਇਰੀ ਹੈਗੀ ਹੈ। ਅ, ਮੈਡਮ ਨੇ ਸ਼ਰਮਾ ਜੀ, ਅ, ਕਿਰਨ ਸ਼ਰਮਾ ਸ਼ਰਮਾ ਨਾਮ ਹੈਗਾ। ਮੈਡਮ, ਅ, ਕੀ ਹੋਇਆ ਸੀ? ਤੁਸੀਂ ਦਵਾਈ ਲੈਣ ਗਏ, ਕਿਸ ਹਸਪੀਟਲ ਵੱਲੋਂ ਉਹ ਕੈਂਪ ਸੀ?
ਜਿਹੜੇ ਮੈਂ ਗਈ ਸੀ ਕੱਲ੍ਹ, ਕੈਂਪ ਲੱਗਿਆ ਸੀ ਆਪਣੇ ਕਮੇਟੀ ਘਰ, ਉੱਥੇ ਮੈਂ ਚੈੱਕਅਪ ਕਰਵਾਉਣ ਵਾਸਤੇ ਗਈ ਸੀ। ਉੱਥੇ ਡਾਕਟਰ ਸਾਹਿਬ ਨੇ ਮੈਨੂੰ ਦਵਾਈਆਂ ਲਿਖ ਕੇ ਦਿੱਤੀਆਂ, ਜਿਹਦੇ ਵਿੱਚ ਕਿ ਮੈਨੂੰ ਜਿਹੜੀ ਦਵਾਈ ਦਿੱਤੀ ਗਈ ਆ, ਉਹ ਦੋ ਜੋ ਪੱਤੇ ਦਿੱਤੇ ਸੀ, ਜਿਹਦੀ ਐਕਸਪਾਇਰੀ ਡੇਟ ਬਿਲਕੁਲ ਨੇੜੇ ਸੀ, ਜਿਹਦੇ ਵਿੱਚ ਸਿਰਫ ਤਿੰਨ ਚਾਰ ਦਿਨ ਰਹਿ ਗਏ ਸੀ, ਜਿਹੜੀ ਉਹਨਾਂ ਨੇ ਮੈਨੂੰ ਦਵਾਈ ਦਿੱਤੀ ਸੀ। ਮੈਂ ਕਹਿੰਦੀ ਵੀ ਜੇ ਮੈਨੂੰ ਇਹ ਦਵਾਈ ਐਕਸਪਾਇਰੀ ਆਈ ਆ, ਕਿਸੇ ਹੋਰ ਕੋਲ ਨਾ ਇਹ ਦਵਾਈ ਐਕਸਪਾਇਰੀ ਗਈ ਹੋਵੇ ਤਾਂ ਕਿ ਕਿਸੇ ਦਾ ਨੁਕਸਾਨ ਹੋ ਜਾਵੇ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜੋ ਚੈੱਕਅਪ ਕਰਵਾ ਕੇ ਆਏ, ਉਹ ਖਾਣ ਤੋਂ ਪਹਿਲਾਂ ਆਪਦੀਆਂ ਦਵਾਈਆਂ ਇੱਕ ਵਾਰੀ ਚੈੱਕ ਜ਼ਰੂਰ ਕਰ ਲੈਣ।
ਅ, ਕੀ ਹਸਪੀਟਲ ਹੈ? ਤੁਹਾਡੀ ਪਰਚੀ ਕੱਟੀ ਗਈ ਬਕਾਇਦਾ?
ਹਾਂਜੀ, ਬਿਲਕੁਲ ਜੀ, ਮੇਰੀ ਪਰਚੀ ਕੱਟੀ ਗਈ ਸੀ। ਇਹ Amandeep hospital multi specialist hospital hospital ਆ Ferozepur, ਉੱਥੋਂ ਉਹਨਾਂ ਨੇ ਕੈ ਡਾਕਟਰ ਆਏ ਸੀ, ਉਹਨਾਂ ਨੇ ਕੈਂਪ ਲਗਾਇਆ ਸੀ। ਕੈਂਪ ਦੇ ਦੌਰਾਨ ਜਿਹੜੀ ਉਹਨਾਂ ਨੇ ਦਵਾਈ ਲਿਖ ਕੇ ਦਿੱਤੀ ਸੀ, ਫ੍ਰੀ ਦਵਾਈ ਦਿੱਤੀ ਗਈ ਸੀ। ਉਸ ਉੱਥੋਂ ਜਿਹੜੇ ਉਹਨਾਂ ਨੇ ਮੈਨੂੰ ਦਵਾਈ ਦਿੱਤੀ ਸੀ, ਉਹ ਦਵਾਈ ਐਕਸਪਾਇਰੀ ਸੀ। ਮੇਰੇ ਕੋਲ ਜੋ ਦਵਾਈ ਆਈ ਆ, ਉਹ ਐਕਸਪਾਇਰੀ ਆ। ਹੋ ਸਕਦਾ ਕਿਸੇ ਹੋਰ ਕੋਲ ਨਾ ਗਈ ਹੋਵੇ, ਪਰ ਮੇਰਾ ਫਿਰ ਇਹੀ ਕਹਿਣਾ ਵੀ ਜਿਸ ਕਿਸੇ ਨੇ ਦਵਾਈ ਲਈ ਆ, ਖਾਣ ਤੋਂ ਪਹਿਲਾਂ ਆਪਦੀ ਐਕਸਪਾਇਰੀ ਜ਼ਰੂਰ ਚੈੱਕ ਕਰ ਲੈਣ।
ਅ, ਕੀ ਡੇਟ ਜਿਹੜੀ ਹੈਗੀ ਹੈ ਮੈਨੂਫੈਕਚਰਿੰਗ ਤੇਈ ਦੀ ਦੱਸ ਰਹੇ ਹੋ ਤੁਸੀਂ?
ਇਹ ਹੈਗੀ ਆ ਜੀ ਛੇਵੇਂ ਮਹੀਨੇ ਤੇਈ ਤੋਂ ਮੈਨੂਫੈਕਚਰਿੰਗ ਡੇਟ ਹੈਗੀ ਆ ਅਤੇ ਜਿਹੜੀ ਐਕਸਪਾਇਰੀ ਆ, ਉਹ ਇਸ ਮਹੀਨੇ ਪੰਜਵੇਂ ਪੱਚੀ ਦੀ ਐਕਸਪਾਇਰੀ ਡੇਟ ਹੈ, ਜਿਹਦੇ ਵਿੱਚ ਸਿਰਫ ਕਿ ਦੋ ਚਾਰ ਦਿਨ ਹਾਲੇ ਰਹਿ ਗਏ ਨੇ। ਜਿਹੜੀਆਂ ਦਵਾਈਆਂ ਮੇਰੇ ਕੋਲ, ਮੈਨੂੰ ਡਾਕਟਰ ਸਾਹਿਬ ਨੇ ਵੀਹ ਗੋਲੀਆਂ ਦਿੱਤੀਆਂ ਸੀ। ਜੇ ਮੈਂ ਚਾਰ ਖਾ ਕੇ ਐਕਸਪਾਇਰੀ ਤੋਂ ਪਹਿਲਾਂ ਖਾ ਸੀ, ਬਾਕੀ ਸੋਲਾਂ ਮੈਨੂੰ ਐਕਸਪਾਇਰੀ ਵਿੱਚ ਖਾਣੀਆਂ ਪੈਣੀਆਂ ਸੀ। ਮੈਂ ਇਸ ਕਰਕੇ ਦਵਾਈ ਨਹੀਂ ਖਾਧੀ। ਸੋ ਮੈਂ ਇਹ ਹੀ ਕਹਿਣਾ ਚਾਹੁੰਦੀ ਹਾਂ ਕਿ ਜਿਸ ਨੇ ਵੀ ਦਵਾਈ ਲਈ ਆ, ਉਸ ਤੋਂ ਪਹਿਲਾਂ ਆਪਦੀ ਐਕਸਪਾਇਰੀ ਦੀ ਜਾਂਚ ਜ਼ਰੂਰ ਕਰ ਲੈਣੀ ਆ।
ਤੁਸੀਂ ਪੜ੍ਹੇ ਲਿਖੇ ਸੀ, ਅਧਿਆਪਕਾ ਹੈਗੇ ਹੋ, ਬੱਚਿਆਂ ਨੂੰ ਪੜ੍ਹਾਉਂਦੇ ਹੋ, ਤਾਂ ਤੁਸੀਂ ਆਪਦਾ ਫਰਜ਼ ਸਮਝਿਆ ਪੜ੍ਹੇ ਲਿਖੇ ਤਰੀਕੇ ਨਾਲ। ਲੈਣ ਤੋਂ ਪਹਿਲਾਂ ਕਦੋਂ ਪਤਾ ਲੱਗਿਆ, ਕਦੋਂ ਚੈੱਕ ਹੋਇਆ?
ਮੈਂ ਕੱਲ੍ਹ ਦਵਾਈ ਲੈ ਕੇ ਆਈ ਸੀ। ਮੈਂ ਲੈ ਕੇ ਆਣ ਕੇ ਉਵੇਂ ਹੀ ਰੱਖ ਦਿੱਤੀਆਂ। ਇਹ ਖਾਲੀ ਪੇਟ ਲੈਣੀ ਸੀ ਗੋਲੀ। ਮੈਂ ਜਦੋਂ ਸਵੇਰੇ ਲੈਣ ਲੱਗੀ ਤਾਂ ਮੈਂ ਅਚਾਨਕ ਹੀ ਦੇਖਿਆ ਡੇਟ ਉੱਤੇ। ਜਦੋਂ ਮੈਂ ਡੇਟ ਦੇਖੀ ਤਾਂ ਉਹਦੇ 'ਤੇ ਸਿਰਫ ਆਹੀ ਤਿੰਨ ਚਾਰ ਦਿਨ ਦੀ ਐਕਸਪਾਇਰੀ ਰਹਿ ਗਈ ਸੀ। ਮੈਂ ਨਾ ਇਸ ਕਰਕੇ ਮੈਂ ਇਹ ਦਵਾਈ ਨਹੀਂ ਖਾਧੀ। ਮੈਂ ਇਹ ਚਾਹੁੰਦੀ ਹਾਂ ਕਿ ਜੇ ਮੇਰੇ ਨਾਲ ਐਵੇਂ ਹੋ ਸਕਿਆ, ਕਿਸੇ ਹੋਰ ਨਾਲ ਵੀ ਐਵੇਂ ਹੋ ਸਕਦਾ ਆ। ਹੋ ਸਕਦਾ ਬਾਕੀਆਂ ਕੋਲ ਸਹੀ ਆਈ ਹੋਵੇ ਦਵਾਈ, ਪਰ ਮੇਰੇ ਕੋਲ ਜੋ ਆਈ ਆ, ਮੈਂ ਲੋਕਾਂ ਤੱਕ ਇਹੀ ਗੱਲ ਪਹੁੰਚਾਉਣਾ ਚਾਹੁੰਦੀ ਹਾਂ ਵੀ ਪਹਿਲਾਂ ਆਪਦੀ ਐਕਸਪਾਇਰੀ ਡੇਟ ਚੈੱਕ ਕਰ ਲਓ, ਉਸ ਤੋਂ ਪਿੱਛੋਂ ਦਵਾਈ ਖਾਇਓ।
ਹਾਂ, ਕਾਹਦੇ ਲਈ ਤੁਸੀਂ ਇਹ ਮੈਡੀਸਿਨ ਲਈ ਸੀ? ਕੀ ਪ੍ਰੋਬਲਮ ਸੀ ਤੁਹਾਡੇ? ਕਿਸ ਡਾਕਟਰ ਨੂੰ ਚੈੱਕਅਪ ਕਰਾਇਆ?
ਮੈਂ ਹੱਡੀਆਂ ਵਾਲੇ ਡਾਕਟਰ ਨੂੰ ਚੈੱਕ ਕਰਵਾਇਆ ਸੀ। ਮੇਰੇ ਗੋਡਿਆਂ 'ਚ ਪ੍ਰੋਬਲਮ ਸੀ, ਮੈਂ ਉਹਨਾਂ ਨੂੰ ਚੈੱਕ ਕਰਵਾਇਆ ਸੀ। ਉਹਨਾਂ ਨੇ ਇਹ ਦਵਾਈ ਮੈਨੂੰ ਲਿਖ ਕੇ ਦਿੱਤੀ ਆ, ਜਿਹੜੀ ਸਵੇ ਇੱਕ ਗੋਲੀ ਰੋਜ਼ ਦੀ ਖਾਣੀ ਸੀ।
ਜੀ।
ਹਾਂਜੀ।
ਹਾਂ, ਕੋਈ ਟੈਸਟ ਵੀ ਲਿਖ ਕੇ ਦਿੱਤੇ ਆ ਤੁਹਾਨੂੰ?
ਹਾਂਜੀ, ਉਹਨਾਂ ਨੇ ਮੈਨੂੰ ਐਕਸਰੇ ਵਾਸਤੇ ਕਿਹਾ ਸੀ ਵੀ ਤੁਸੀਂ ਫਿਰੋਜ਼ਪੁਰ ਆਣ ਕੇ ਐਕਸਰੇ ਕਰਵਾ ਲਓ ਉਹਨਾਂ ਦੇ ਹੋਸਪਿਟਲ ਤੋਂ।
ਉਹਨਾਂ ਦੇ ਹਸਪੀਟਲ? ਵੈਸੇ ਚੈੱਕਅਪ ਕੈਂਪ ਫ੍ਰੀ ਸੀ ਇਹ?
ਚੈੱਕ ਚੈੱਕਅਪ ਕੈਂਪ ਬਿਲਕੁਲ ਫ੍ਰੀ ਸੀ, ਦਵਾਈਆਂ ਵੀ ਫ੍ਰੀ ਸੀ।
ਦਵਾਈਆਂ ਵੀ ਫ੍ਰੀ ਸੀ? ਹਾਂ ਬਿਲਕੁਲ ਜੀ, ਇਹ ਦੇਖ ਸਕਦੇ ਹੋ, ਮੈਂ ਇੱਕ ਤਸਵੀਰ ਦਿਖਾ ਦਿੰਦਾ ਤੁਹਾਨੂੰ। ਕਿਰਨ ਸ਼ਰਮਾ ਜੀ ਇਹਨਾਂ ਦਾ ਨਾਮ ਹੈ, ਅਧਿਆਪਕਾਂ ਨੇ, ਆਂਗਣਵਾੜੀ ਵਰਕਰ ਨੇ, ਤੇ ਇਹਨਾਂ ਨੇ ਇਸ ਹਸਪੀਟਲ ਤੋਂ ਦਵਾਈ ਲਈ ਤੇ ਇਹ ਦੋ ਪੱਤੇ ਆ। ਦਵਾਈ ਇਹਨਾਂ ਨੇ ਖਾਧੀ ਨਹੀਂ, ਕਿਉਂਕਿ ਪੜ੍ਹੇ ਲਿਖੇ ਸੀ ਤੇ ਇਹਨਾਂ ਨੇ ਦਵਾਈ ਨੂੰ ਸਵੇਰੇ ਚੈੱਕ ਕਰ ਲਿਆ ਵੀ ਦਵਾਈ ਜਦੋਂ ਦੇਖਿਆ ਵੀ ਛੇਵੇਂ ਮਹੀਨੇ ਦੀ ਤੇਈ ਦਾ ਦੋ ਹਜ਼ਾਰ ਤੇਈ ਦੀ ਬਣੀ ਹੈ ਤੇ ਪੱਚੀ ਦੇ ਪੰਜਵੇਂ ਮਹੀਨੇ ਦੀ ਜਿਹੜੀ ਹੈਗੀ ਹੈ ਪੱਚੀ ਤਰੀਕ ਨੂੰ ਐਕਸਪਾਇਰ ਹੋਣੀ, ਯਾਨੀ ਕਿ ਐਸੇ ਪੱਚੀ ਨੂੰ ਐਕਸਪਾਇਰ ਹੋ ਜਾਣੀ ਸੀ ਇਹ ਦਵਾਈ। ਤੇ ਜਿਸ ਕਰਕੇ ਇਹਨਾਂ ਦੇ ਵੱਲੋਂ ਇਹ ਅਵੇਅਰ ਜਿਹੜਾ ਲੋਕਾਂ ਨੂੰ ਕੀਤਾ ਜਾ ਰਿਹਾ, ਜੇਕਰ ਤੁਸੀਂ ਉਸ ਕੈਂਪ ਤੋਂ ਦਵਾਈ ਲੈ ਕੇ ਆਏ ਹੋ, ਕਿਤੇ ਤੁਸੀਂ ਵੀ ਐਕਸਪਾਇਰ ਦਵਾਈ ਨਾ ਖਾ ਬੈਠੇ ਹੋ, ਕਿਉਂਕਿ ਤਿੰਨ ਚਾਰ ਦਿਨਾਂ ਬਾਅਦ ਇਹ ਦਵਾਈ ਐਕਸ ਜਿਹੜੀ ਐਕਸਪਾਇਰ ਹੋ ਜਾਣੀ ਸੀ। ਇਹਨਾਂ ਨੇ ਪੜ੍ਹ ਲਿਆ, ਪੜ੍ਹੇ ਲਿਖੇ ਸੀ, ਪੜ੍ਹੇ ਲਿਖੇ ਤਰੀਕੇ ਨਾਲ ਇਹਨਾਂ ਨੇ ਦੇਖ ਲਿਆ। ਇਹਨਾਂ ਨੇ ਆਪਣਾ ਫਰਜ਼ ਸਮਝਿਆ, ਇੱਕ ਅਵੇਅਰਨੈਸ ਜਿਹੜੀ ਆ ਉਹਨਾਂ ਲੋਕਾਂ ਤੱਕ ਜਾ ਸਕੇ ਜਿਹੜੇ ਲੋਕ ਇਸ ਕੈਂਪ ਤੋਂ ਦਵਾਈ ਲੈ ਜਾਂਦੇ। ਕਿਸੇ ਸੰਸਥਾ ਦਾ ਇਹ ਕੈਂਪ ਸੀ ਕਿ ਉਸ ਸੰਸਥਾ ਦਾ ਕੋਈ ਇੱਦਾਂ ਦਾ ਮਕਸਦ ਨਹੀਂ ਸੀ, ਕੋਈ ਉਹਨਾਂ ਦੀ ਇੱਛਾ ਨਹੀਂ ਸੀ ਵੀ ਐਕਸਪਾਇਰ ਦਵਾਈਆਂ ਆਉਣ, ਪਰ ਕਿਤੇ ਨਾ ਕਿਤੇ ਕੁਤਾਹੀ ਦੀ ਗੱਲ ਕਰਦੇ ਹੈਗੇ ਤਾਂ ਹਸਪੀਟਲ ਵੱਲੋਂ ਕੁਤਾਹੀ ਹੁੰਦੀ ਜ਼ਰੂਰ ਦਿਖਾਈ ਦੇ ਰਹੀ ਹੈ। ਪਰ ਇਹ ਕੁਤਾਹੀ ਕਿਤੇ ਜਿੱਦਾਂ ਆਪਾਂ ਪਿਛਲੇ ਦਿਨਾਂ ਦੀ ਗੱਲ ਕਰ ਲੈਂਦੇ, ਜ਼ਹਿਰੀਲੀ ਦਾਰੂ ਪੀਣ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਮੌਤਾਂ ਹੋਈਆਂ, ਪੰਜਾਬ ਕੀ ਪੂਰੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਵਾਕਿਏ ਵਰਤਦੇ ਆ। ਜਿੱਦਾਂ ਇੱਕ ਅੱਖਾਂ ਦਾ ਕੈਂਪ 'ਤੇ ਵੀ ਇਸ ਤਰ੍ਹਾਂ ਦੀ ਦਿੱਕਤ ਆਈ ਸੀ, ਕੋਈ ਦਿੱਕਤ ਨਾ ਆ ਜਾਵੇ ਕਿਸੇ ਨੂੰ, ਤੇ ਸਾਡਾ ਕੰਮ ਜਿਹੜਾ ਹੈਗਾ ਲੋਕਾਂ ਨੂੰ ਅਵੇਅਰ ਕਰਨਾ ਹੈਗਾ। ਅਵੇਅਰਨੈਸ ਦੇਣ ਦੇ ਲਈ ਵੀ ਮੈਡਮ ਹੋਰਾਂ ਨੇ ਸਾਨੂੰ ਬੁਲਾਇਆ, ਇਹੀ ਤੁਹਾਡਾ ਮਕਸਦ ਸੀ?
ਬਿਲਕੁਲ ਜੀ ਬਿਲਕੁਲ। ਸਾਡੇ ਇਹੀ ਸੀ ਵੀ ਕਿਸੇ ਤੱਕ ਕੋਈ ਗਲਤ ਦਵਾਈ ਨਾ ਪਹੁੰਚ ਸਕੇ। ਮੈਂ ਨਹੀਂ ਕਹਿੰਦੀ ਵੀ ਸਾਰਿਆਂ ਕੋਲ ਐਕਸਪਾਇਰੀ ਪਹੁੰਚੀ ਆ, ਮੇਰੇ ਕੋਲ ਜ਼ਰੂਰ ਐਕਸਪਾਇਰੀ ਆਈ ਆ, ਹੋ ਸਕਦਾ ਬਾਕੀ ਸਾਰੀ ਦਵਾਈ ਸਹੀ ਹੋਵੇ।
ਹੂੰ ਹਾਂ ਬਿਲਕੁਲ, ਇਹ ਕਹਿੰਦੇ ਵੀ ਸਾਡੇ ਕੋਲ ਜ਼ਰੂਰ ਐਕਸਪਾਇਰ ਐਕਸਪਾਇਰ ਆਈ ਹੈਗੀ ਆ, ਪਰ ਇਸ ਵੀਡੀਓ ਚੱਲਣ ਤੋਂ ਬਾਅਦ ਇਹ ਗੱਲ ਵੀ ਪਤਾ ਲੱਗ ਜਾਊਗਾ ਕਿੰਨੇ ਲੋਕਾਂ ਕੋਲ ਐਕਸਪਾਇਰ ਪਹੁੰਚੀ ਜਾਂ ਨਹੀਂ ਪਹੁੰਚੀ। ਲੋਕ ਆਪਦੇ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ। ਪਰ ਇਸ ਦੇ ਸਬੰਧ ਦੇ ਵਿੱਚ ਅਸੀਂ ਜਿਸ ਹਸਪੀਟਲ ਨੇ ਕੈਂਪ ਲਗਾਇਆ ਸੀ ਤੇ ਉਹਨਾਂ ਨਾਲ ਗੱਲ ਵੀ ਜ਼ਰੂਰ ਕਰਾਂਗੇ, ਉਸ ਹਸਪੀਟਲ ਦੇ ਨਾਲ ਉਹਨਾਂ ਦਾ ਪੱਖ ਵੀ ਜਾਣਾਂਗੇ, ਆਖਰਕਾਰ ਇਹ ਕੁਤਾਹੀ ਜਾਂ ਗਲਤੀ ਹੋਈ ਆ ਤਾਂ ਹੋਈ ਕਿੱਥੇ। ਗੁਰੂ ਹਰਸਹਾਏ ਦੇ ਵਿੱਚ ਕੈਂਪ ਵਾਲੀਆਂ ਐਕਸਪਾਇਰ ਦਿੱਤੀਆਂ ਦਵਾਈਆਂ ਦੇ ਸਬੰਧ ਦੇ ਵਿੱਚ ਅਸੀਂ ਅਮਨਦੀਪ ਹਸਪੀਟਲ ਫਿਰੋਜ਼ਪੁਰ ਪਹੁੰਚੇ, ਜਿੱਥੇ ਉਹਨਾਂ ਦਾ ਪੱਖ ਜਾਣਨ ਲਈ ਗਏ। ਜਦ ਅਸੀਂ ਇਸ ਹਸਪੀਟਲ ਦੇ ਵਿੱਚ ਪਹੁੰਚਦੇ ਹਾਂ ਤਾਂ ਸਭ ਤੋਂ ਪਹਿਲਾਂ ਗੱਲ ਮੈਨੇਜਰ ਨਾਲ ਹੁੰਦੀ ਹੈ ਤੇ ਉਹਨਾਂ ਨੇ ਇਹੀ ਗੱਲ ਕਿਹਾ ਸੀ, ਇਸ ਸੰਬੰਧੀ ਜਿਹੜਾ ਪੱਖ ਹੈਗਾ ਅਭਿਸ਼ੇਕ ਅਰੋੜਾ ਵਰੇ ਹੀ ਦੇਣਗੇ। ਜਦ ਅਸੀਂ ਅੰਦਰ ਗਏ ਤਾਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਇਹ ਗੱਲ ਚਾਹੇ ਉਹਨਾਂ ਨੇ ਸਾਡੇ ਨਾਲ ਗੱਲਬਾਤ ਦੌਰਾਨ ਇਹ ਗੱਲ ਕਹਿ ਦਿੱਤੀ ਕਿ ਸਾਡੀ ਕਿਤੇ ਨਾ ਕਿਤੇ ਗਲਤੀ ਜ਼ਰੂਰ ਰਹੀ ਹੈਗੀ ਆ, ਇਹ ਦਵਾਈਆਂ ਜਿਹੜੀਆਂ ਐਕਸਪਾਇਰ ਚਲੀਆਂ ਕਿਵੇਂ ਗਈਆਂ। ਫਿਰ ਵੀ ਸਾਡੀ ਟੀਮ ਜਾ ਕੇ ਉਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਜਿੱਥੇ ਐਕਸਪਾਇਰ ਗਈਆਂ ਨੇ ਚੈੱਕ ਕੀਤਾ ਜਾਊਗਾ, ਉਹਨਾਂ ਨੂੰ ਬਦਲ ਕੇ ਦਵਾਈਆਂ ਦਿੱਤੀਆਂ ਜਾਣਗੀਆਂ। ਪਰ ਦੂਸਰੇ ਪਾਸੇ ਗੱਲ ਕਰਦੇ ਹੈਗੇ ਤਾਂ ਐਕਸਪਾਇਰ ਦਵਾਈਆਂ ਗਈਆਂ ਤਾਂ ਗਈਆਂ ਕਿਵੇਂ? ਕੀ ਇਹ ਕੈਂਪ ਗਰੀਬਾਂ ਲਈ ਫ੍ਰੀ ਕੈਂਪ ਲਗਾਇਆ ਗਿਆ ਸੀ? ਕੀ ਆਮ ਜਿਹੜੇ ਲੋਕ ਨੇ ਉਹਨਾਂ ਲਈ ਕੈਂਪ ਲਗਾਇਆ ਗਿਆ ਸੀ? ਕਿ ਇਹ ਹਸਪੀਟਲ ਉੱਥੇ ਐਕਸਪਾਇਰ ਦਵਾਈਆਂ ਦੇਊਗਾ ਜਾਂ ਹਰੇਕ ਹਸਪੀਟਲ ਦੇ ਵਿੱਚ ਇੱਕ ਬਕਾਇਦਾ ਅੱਜ ਕੱਲ੍ਹ ਡਿਜੀਟਲ ਇੰਡੀਆ ਹੈਗੀ ਆ, ਹਰੇਕ ਦੇ ਕੋਲ ਲੈਪਟਾਪ ਦੇ ਵਿੱਚ ਡਾਟਾ ਫੀਡ ਹੈ, ਕਿਹੜੀ ਦਵਾਈ ਕਦੋਂ ਐਕਸਪਾਇਰ ਹੋ ਰਹੀ ਹੈ। ਜੇ ਹਸਪੀਟਲ ਦੇ ਵਿੱਚੋਂ ਐਕਸਪਾਇਰ ਦਵਾਈਆਂ ਨਿਕਲੀਆਂ ਤਾਂ ਨਿਕਲੀਆਂ ਕਿਵੇਂ? ਜੇ ਉਹਨਾਂ ਲੋਕਾਂ ਤੱਕ ਇਹ ਪਹੁੰਚੀਆਂ ਤਾਂ ਪਹੁੰਚੀਆਂ ਕਰੇ? ਕਿਤੇ ਇਹ ਤਾਂ ਨਹੀਂ ਸੀ ਫੋਕੀ ਵਾਹ ਵਾਹ ਖੱਟਣ ਦੇ ਲਈ ਇਹ ਇੱਕ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਜਿੱਥੇ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਤੇ ਜਿਹੜਾ ਸਟਾਕ ਐਕਸਪਾਇਰ ਪਿਆ ਸੀ ਕਿਤੇ ਉਹ ਤਾਂ ਨਹੀਂ ਕੱਢਿਆ ਗਿਆ। ਕਥਿਤ ਦੋਸ਼ ਜਿਹੜੇ ਲਗਾਏ ਗਏ ਸੀ, ਜਿਨ੍ਹਾਂ ਲੋਕਾਂ ਤੱਕ ਇਹ ਦਵਾਈਆਂ ਪਹੁੰਚੀਆਂ ਸੀ, ਉਹਨਾਂ ਦੋਸ਼ਾਂ ਦੇ ਵਿੱਚ ਹਸਪਤਾਲ ਕਿਤੇ ਨਾ ਕਿਤੇ ਘਿਰਦਾ ਜ਼ਰੂਰ ਦਿਖਾਈ ਦੇ ਰਿਹਾ। ਪਰ ਹੁਣ ਦੇਖਣਾ ਇਹ ਹੋਊਗਾ ਕਿ ਪ੍ਰਸ਼ਾਸਨ ਇਸ ਤੇ ਕਾਰਵਾਈ ਕਰਦਾ ਹੈ, ਕਿ ਸਿਹਤ ਵਿਭਾਗ ਕਾਰਵਾਈ ਕਰਦਾ ਹੈ ਜਾਂ ਇਹ ਮਾਮਲਾ ਠੰਡੇ ਬਸਤੇ ਪੈ ਜਾਂਦਾ ਹੈ। ਪਰ ਇੱਕ ਸਵਾਲ ਹੋਰ ਜ਼ਰੂਰ ਖੜਾ ਹੁੰਦਾ, ਜੇਕਰ ਉਹ ਦਵਾਈਆਂ ਦੇ ਨਾਲ ਕਿਸੇ ਵਿਅਕਤੀ ਨੂੰ ਕੋਈ ਦਿੱਕਤ ਆ ਜਾਂਦੀ ਹੈ, ਕਿਸੇ ਵਿਅਕਤੀ ਦੀ ਕੋਈ ਮੌਤ ਹੋ ਜਾਂਦੀ, ਤਾਂ ਫਿਰ ਜ਼ਿੰਮੇਵਾਰ ਕੌਣ ਹੈ? ਇਹ ਵੱਡਾ ਸਵਾਲ ਖੜਾ ਹੋ ਚੁੱਕਿਆ। ਬਾਕੀ ਤੁਸੀਂ ਆਪਣੀ ਰਾਏ ਜਿਹੜੀ ਹੈ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇ ਦਿਓ। ਇਸੇ ਮਾਮਲੇ ਦੇ ਵਿੱਚ ਸਿਵਲ ਸਰਜਨ ਦਾ ਪੱਖ ਜਾਣਨ ਲਈ ਅਸੀਂ ਫਿਰੋਜ਼ਪੁਰ ਉਹਨਾਂ ਦੇ ਦਫ਼ਤਰ ਵਿਖੇ ਪਹੁੰਚੇ ਹੈਗੇ ਆ। ਮੈਡਮ ਮੌਜੂਦ ਨਹੀਂ ਹੈਗੇ, ਕੋਸ਼ਿਸ਼ ਕਰਦੇ ਹਾਂ ਜੇਕਰ ਫੋਨ ਅਟੈਂਡ ਕਰ ਲਿਆ ਜਾਂਦਾ ਤੇ ਪੱਖ ਫੋਨ ਤੇ ਹੀ ਲਿਆ ਜਾਵੇ। ਕੋਸ਼ਿਸ਼ ਜਿਹੜੀ ਹੈ ਉਹ ਅਸੀਂ ਕਰ ਰਹੇ ਹੈਗੇ ਆ, ਦਫ਼ਤਰ ਦੇ ਬਾਹਰ ਖੜੇ ਹਾਂ।
ਹੈਲੋ।
ਮੈਡਮ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਮੈਡਮ ਸਤਪਾਲ ਥਿੰਦ ਬੋਲ ਰਿਹਾ ਜੀ, ਪੱਤਰਕਾਰ ਗੁਰੂ ਹਰਸਹਾਏ ਤੋਂ ਜੀ।
ਹਾਂਜੀ।
ਮੈਡਮ ਮੈਂ ਤੁਹਾਡੇ ਦਫ਼ਤਰ ਆਇਆ ਸੀ ਕਿਸੇ ਮਾਮਲੇ ਨੂੰ ਲੈ ਕੇ, ਇੱਕ ਕੈਂਪ ਸੀ ਗੁਰੂ ਹਰਸਹਾਏ ਦੇ ਵਿੱਚ ਦੋ ਦਿਨ ਪਹਿਲੇ ਜੀ, ਅਮਨਦੀਪ ਹਸਪੀਟਲ, ਉੱਥੇ ਦਵਾਈਆਂ ਫ੍ਰੀ ਵੰਡੀਆਂ ਗਈਆਂ।
ਆ
ਮੈਡਮ ਐਕਚੁਅਲੀ ਉਹ ਦਵਾਈਆਂ ਐਕਸਪਾਇਰ ਨਿਕਲੀਆਂ ਜੀ।
ਕਿੱਥੇ ਭਲਾ, ਕਿਹੜਾ ਹਸਪੀਟਲ ਸੀ? ਅਮਨਦੀਪ?
ਹਾਂਜੀ ਅਮਨਦੀਪ ਜੀ,
ਅੱਛਾ।
ਫਿਰੋਜ਼ਪੁਰ ਦਾ ਹੀ ਅਮਨਦੀਪ ਹਸਪੀਟਲ ਵੱਲੋਂ ਕੈਂਪ ਸੀ, ਉੱਥੇ ਜਿਹੜੀਆਂ ਦਵਾਈਆਂ ਦਿੱਤੀਆਂ ਗਈਆਂ ਉਹ ਦਵਾਈਆਂ ਐਕਸਪਾਇਰ ਨਿਕਲੀਆਂ ਜੀ।
ਅੱਛਾ। ਤੇ
ਹਾਂ, ਕੀ ਕਹਿਣਾ ਚਾਹੁੰਦੇ ਹੋ ਮੈਮ ਤੁਸੀਂ ਇਸ ਸੰਬੰਧ 'ਚ ਜਾਂ ਕੀ ਕਾਰਵਾਈ ਕਰੋਗੇ?
ਆ, ਨਹੀਂ, ਮੈਨੂੰ ਇੱਕ ਵਾਰੀ ਜ਼ਰਾ ਦੇਖ ਪੁੱਛ ਲੈਣ ਦਿਓ ਵੀ ਕਿੱਥੇ ਕੈਂਪ ਲੱਗਾ ਹੈ ਤੇ ਡਾਕਟਰ ਮੇਰਾ ਪਹੁੰਚਿਆ ਸੀ ਕੋਈ ਆਪਣਾ ਜਿਹੜਾ ਸਰਕਾਰੀ ਕੈਂਪ 'ਚ?
ਨਹੀਂ, ਸਰਕਾਰ ਹੀ ਨਹੀਂ ਪਹੁੰਚਿਆ, ਪ੍ਰਾਈਵੇਟ ਕੈਂਪ ਲਗਾਇਆ ਗਿਆ, ਪ੍ਰਾਈਵੇਟ ਹਸਪੀਟਲ ਨਗਰ ਕੌਂਸਲ ਗੁਰੂ ਹਰਸਹਾਏ ਦੇ ਵਿੱਚ।
ਹਾਂ, ਮਤਲਬ ਪ੍ਰਾਈਵੇਟ ਉਹ ਡਾਕਟਰ ਆਪ ਹੀ ਕੈਂਪ ਲਗਾਇਆ ਉਹਨਾਂ ਨੇ?
ਜੀ ਮੈਮ।
ਉਹ ਫਿਰ ਮੈਨੂੰ ਥੋੜਾ ਟਾਈਮ ਦਿਓ, ਮੈਂ ਪਹਿਲਾਂ ਇਨਵੈਸਟੀਗੇਟ ਕਰ ਲਾਂ ਵੀ ਹੋਇਆ ਕੀ ਆ, ਕਿਹੜੀਆਂ ਐਕਸਪਾਇਰ ਮੈਡੀਸਿਨਸ ਆ। Let me ਸੀ, ਫਿਰ ਹੀ ਮੈਂ ਦੱਸ ਸਕਾਂਗੀ।
ਮੈਮ ਅਸੀਂ ਕੀ ਪੱਖ ਚਲਾਈਏ ਜੀ ਤੁਹਾਡਾ ਇਸ ਸੰਬੰਧ 'ਚ, ਕੀ ਕਹਿਣਾ ਚਾਹੁੰਦੇ ਹੋ, ਕੀ ਕਾਰਵਾਈ ਕਰੋਗੇ?
ਆ ਕਾਰਵਾਈ ਜਿਸ ਤਰ੍ਹਾਂ ਹੁਣ ਕੋਈ ਨਿਕਲਦਾ ਹੈ ਇਹਦੇ ਵਿੱਚ ਵੀ ਵੀ ਬਿਲਕੁਲ ਹੀ ਉਹਨਾਂ ਨੇ ਐਕਸਪਾਇਰਡ ਮੈਡੀਸਿਨਸ ਦਿੱਤੀਆਂ, ਨੈਚੁਰਲੀ ਮੈਨੂੰ ਨੋਟਿਸ ਕੱਢਣਾ ਹੀ ਪੈਣਾ ਫਿਰ ਉਹਨਾਂ ਨੂੰ।
ਜੀ।
ਹਾਂ, but let me see, give me some time, ਮੈਨੂੰ ਪਹਿਲਾਂ ਦੇਖ ਲੈਣ ਦਿਓ ਕੋਈ ਪੇਸ਼ੈਂਟ ਦੇ ਕੋਲ ਐਕਸਪਾਇਰਡ ਮੈਡੀਸਿਨਸ ਹੈ, ਕੁਝ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਵੀ ਐਕਸਪਾਇਰਡ ਮੈਡੀਸਿਨਸ, ਉਹਦੇ ਬਾਰੇ ਥੋੜਾ।
ਮੈਡਮ, ਹਾਂ, ਅ, ਬਕਾਇਦਾ ਸਾਨੂੰ ਬੁਲਾਇਆ ਗਿਆ, ਉਹਨਾਂ ਦਾ ਇੰਟਰਵਿਊ ਹੈ, ਉਹਨਾਂ ਨੇ ਘਰ ਬੁਲਾਇਆ ਜਿਨ੍ਹਾਂ ਨੂੰ ਐਕਸਪਾਇਰ ਦਿੱਤੀਆਂ ਗਈਆਂ ਦਵਾਈਆਂ। ਪੜ੍ਹੀ ਲਿਖੀ ਫੈਮਿਲੀ ਸੀ। ਅ, ਜਦੋਂ ਦਵਾਈ ਲੈਣ ਲੱਗੇ ਚੈੱਕ ਕੀਤਾ ਤੇ ਹੋਰ ਵੀ ਜਿਹੜੀ ਜਾਣਕਾਰੀ ਹਾਲੇ ਨਿਕਲ ਕੇ ਆ ਰਹੀ ਹੈਗੀ ਹੈ ਜੀ।
ਅੱਛਾ। ਚਲੋ, ਮੈਨੂੰ let me go into the details, ਫਿਰ ਮੈਂ ਤੁਹਾਨੂੰ ਅਪਡੇਟ ਦੇ ਦਿਆਂ। ਨੰਬਰ ਤੁਹਾਡਾ ਹੈਗਾ ਮੇਰੇ ਕੋਲ, ਠੀਕ ਹੈ।
ਜੀ, Thank you ma'am. ਇਹ ਸਨ ਅ, ਸਿਵਲ ਸਰਜਨ ਰਾਜਵਿੰਦਰ ਕੌਰ ਫਿਰੋਜ਼ਪੁਰ। ਅ, ਇਹਨਾਂ ਨੇ ਬਕਾਇਦਾ ਇਹ ਗੱਲ ਕਹਿ ਦਿੱਤੀ ਹੈ, ਮੇਰੇ ਨੋਟਸ ਦੇ ਵਿੱਚ ਨਹੀਂ ਸੀ, ਸਾਡੇ ਇੱਕ ਦੱਸਣ ਦੇ ਮੁਤਾਬਕ ਨੋਟਸ ਆਇਆ, ਇੱਕ ਨੋਟਸ ਜਿਹੜਾ ਹਸਪੀਟਲ ਨੂੰ ਕੱਢਿਆ ਜਾਊਗਾ। ਇਹ ਵੀ ਗੱਲ ਕਹਿ ਦਿੱਤੀ ਗਈ ਹੈ ਵੀ ਇਸ ਦੀ ਜਾਂਚ ਕਰਦੇ ਹਾਂ, ਵਾਕਈ ਦਵਾਈਆਂ ਐਕਸਪਾਇਰ ਹੈਗੀਆਂ ਸੀ। ਐਕਸਪਾਇਰ ਦੀ ਡੇਟ ਐ ਤੁਸੀਂ ਕੈਮਰੇ ਸਕਰੀਨ ਤੇ ਵੀ ਦੇਖ ਲਈ ਹੈ, ਜਿਸ ਨੂੰ ਇਹ ਦਵਾਈਆਂ ਦਿੱਤੀਆਂ ਗਈਆਂ, ਜਿਨ੍ਹਾਂ ਲੋਕਾਂ ਨੂੰ ਦਿੱਤੀਆਂ ਗਈਆਂ, ਉਹਨਾਂ ਦਾ ਪੱਖ ਜਿਹੜਾ ਤੁਸੀਂ ਉਹ ਵੀ ਸੁਣਿਆ। ਹਸਪੀਟਲ ਦੇ ਜਾ ਕੇ ਆਏ, ਪਰ ਇੱਥੇ ਅੱਜ ਸਿਵਲ ਸਰਜਨ ਮੌਜੂਦ ਨਹੀਂ ਸਨ, ਪਰ ਫੋਨ ਤੇ ਪੱਖ ਲੈਣ ਦੀ ਕੋਸ਼ਿਸ਼ ਕੀਤੀ ਗਈ। ਹੁਣ ਦੇਖਣਾ ਇਹ ਹੋਊਗਾ, ਮੈਂ ਪਹਿਲੇ ਵੀ ਇਹ ਗੱਲ ਕਰਕੇ ਹਟਿਆ, ਕਿ ਪ੍ਰਸ਼ਾਸਨ ਇਸ ਸਬੰਧ ਦੇ ਵਿੱਚ ਹਸਪੀਟਲ ਤੇ ਕੀ ਕਾਰਵਾਈ ਕਰਦਾ ਹੈ।